ਤਰ੍ਹਾਂ ਦੀ ਵਿਚਾਰਧਾਰਾ ਕੇਵਲ ਪਹਿਲਾਂ ਆਮ ਲੋਕਾਂ ਨੂੰ ਸਮਝ ਆਉਂਦੀ ਸੀ, ਇੱਕ ਆਮ ਰਿਕਸ਼ੇ ਵਾਲੇ ਨੂੰ ਇਹ ਸਮਝ ਆ ਗਈ ਹੈ ਕਿ ਇਹ ਸਰਕਾਰ, ਸਾਡੇ ਭਰਾ ਨੂੰ ਜਾਂ ਜੁੱਤੇ ਬਣਾਉਣ ਵਾਲੇ ਨੂੰ ਵੀ, ਕਿ ਇਹ ਸਰਕਾਰ ਮੁਕੰਮਲ ਤੌਰ ਤੇ ਨਿਕੰਮੀ ਹੋ ਚੁੱਕੀ ਹੈ। ਜਿਹੜੇ ਲੋਕ ਨਸ਼ਾ ਮੁਕਤੀ ਦਾ ਨਾਅਰਾ ਦਿੰਦੇ ਸਨ, ਇਮਾਨਦਾਰੀ ਦਾ ਨਾਅਰਾ ਦਿੰਦੇ ਸਨ, ਇਸ ਪੰਜਾਬ ਨੂੰ ਬਦਲਣਾ ਚਾਹੁੰਦੇ ਸਨ, ਬਦਲਾਅ ਦਾ ਨਾਅਰਾ ਔਰ ਰੰਗਲੇ ਪੰਜਾਬ ਦਾ, ਅੱਜ ਉਹਨਾਂ ਨੇ ਗੰਦਲਾ ਪੰਜਾਬ ਬਣਾਤਾ। ਔਰ ਮੈਂ ਸਮਝਦਾ ਕਿ ਇੱਕ ਇਲੈਕਸ਼ਨ ਜਿੱਤਣ ਵਾਸਤੇ ਸਾਡੇ ਕੋਲੇ, ਇਹਨਾਂ ਕੋਲੇ ਬਾਨਵੇਂ ਸੀਟਾਂ ਜਿੱਤੇ, ਇੱਕ ਇਲੈਕਸ਼ਨ ਜਿੱਤਣ ਵਾਸਤੇ ਸਰਦਾਰ ਭਗਵੰਤ ਸਿੰਘ ਮਾਨ ਤੇ ਉਹਨਾਂ ਦੀ ਸਰਕਾਰ ਨੇ ਸਾਰੇ ਕਾਨੂੰਨ ਸਿੱਕੇ ਕਰ। ਅੱਜ ਤੋਂ ਪਹਿਲਾਂ ਦੀਆਂ ਸਰਕਾਰਾਂ ਨੂੰ ਵੀ ਮੈਂ ਬਾਈ ਇਲੈਕਸ਼ਨ ਲੜਦੇ ਵੇਖਿਆ, ਲੇਕਿਨ ਇਸ ਤਰ੍ਹਾਂ ਦਾ ਦੁਰਵਰਤੋਂ ਸਰਕਾਰ ਦੀ ਔਰ ਤਾਕਤ ਦੀ ਜੋ ਉਹਨਾਂ ਨੇ ਕੀਤੀ ਹੈ, ਮੈਂ ਪਹਿਲਾਂ ਕਦੇ ਨਹੀਂ ਵੇਖੀ ਆਪਣੀ ਜ਼ਿੰਦਗੀ ਦੇ ਵਿੱਚ। ਮੈਂ ਬਾਈ ਇਲੈਕਸ਼ਨ ਉਮਰਾਓ ਸਿੰਘ ਦੇ ਵੇਲੇ ਜਦੋਂ ਜਲੰਧਰ 'ਚ ਹੋਇਆ ਸੀ, ਉਦੋਂ ਵੀ ਮੈਂ ਛੋਟਾ ਜਿਹਾ ਹੁੰਦਾ ਸੀ। ਇੱਥੇ ਉਮਰਾਓ ਸਿੰਘ ਦਾ ਇਲੈਕਸ਼ਨ ਵੀ ਮੈਂ ਵੇਖਣ ਆਇਆ ਸੀਗਾ, ਸਰਦਾਰ ਬੇਅੰਤ ਸਿੰਘ ਦੀ ਸਰਕਾਰ ਸੀਗੀ ਉਦੋਂ। ਦਲਜੀਤ ਭਾਨਾ ਨਾਂ ਦੇ ਵਿਅਕਤੀ ਨੂੰ ਪੰਜਾਬ ਦੇ ਮੁੱਖ ਮੰਤਰੀ ਨੇ ਕੇਵਲ ਇਸ ਕਰਕੇ ਬੁਲਾ ਲਿਆ ਕਿ ਇਹ ਲੋਕਾਂ ਨੂੰ ਥ੍ਰੈਟ ਕਰੇਗਾ ਤੇ ਸਾਨੂੰ ਸੌ ਦੋ ਸੌ ਵੋਟ ਦਾ ਹੋ ਸਕਦਾ ਫਰਕ ਪੈ ਜੇ। ਔਰ ਮੈਂ ਇਲੈਕਸ਼ਨ ਕਮਿਸ਼ਨ ਦਾ ਪੂਰਾ ਨਾ ਧੰਨਵਾਦ ਕਰਦੇ ਹੋਏ, ਕਿਉਂਕਿ ਇਲੈਕਸ਼ਨ ਕਮਿਸ਼ਨ ਨੇ ਵੀ ਅਖੀਰਲੇ ਦਿਨ ਆ ਕੇ ਮੇਰਾ ਖਿਆਲ ਆਪਦਾ ਸਾਡੇ ਸਾਡੀ ਜਿਹੜੀ ਚਿੱਠੀ ਲਿਖੀ ਮੈਂ ਤੇ ਬਾਜਵਾ ਸਾਹਿਬ ਨੇ, ਉਹਦੇ ਵਿੱਚ ਹਾਮੀ ਜਤਾਈ ਕਿ ਜੋ ਤੁਸੀਂ ਕਹਿ ਰਹੇ ਹੋ ਇਹ ਠੀਕ ਹੈ। ਭਾਨਾ ਨਾਮ ਦਾ ਵਿਅਕਤੀ ਜਿਹੜਾ ਸ਼ਹਿਰ ਦਾ ਨਿਵਾਸੀ ਸੀ, ਉਹਨੂੰ ਪਿੰਡ ਦਾ ਨਿਵਾਸੀ ਬਣਾ ਕੇ ਕਿਸ ਤਰ੍ਹਾਂ ਪੂਰੀ ਸਿਫਾਰਿਸ਼ ਕਰਕੇ ਇਹਨਾਂ ਦੇ ਨੁਮਾਇੰਦਿਆਂ ਨੇ, ਜਿਹੜੇ ਕੰਟੈਸਟਡ ਕੈਂਡੀਡੇਟ ਸਨ, ਕਿੱਦਾਂ ਉਹਨੂੰ ਬਾਹਰ ਲਿਆਂਦਾ ਗਿਆ, ਮਤਲਬ ਕਿ ਕੋਝੀ ਹਰਕਤ। ਹਾਲਾਂਕਿ ਲੋਕ ਜਾਣਦੇ ਨੇ ਇਮੀਡੀਏਟਲੀ ਕਿਵੇਂ ਉਹਨੂੰ ਪਰੋਲ ਮਿਲੀ ਔਰ ਕਿੱਦਾਂ ਉਹ ਆਇਆ, ਸਾਰੀ ਕਹਾਣੀ ਤੋਂ ਤੁਸੀਂ ਵਾਕਿਫ ਹੋ। ਔਰ ਅੱਜ ਕਮ ਸੇ ਦੇਰ ਆਇਆ ਦਰੁਸਤ ਆਇਆ, ਇਲੈਕਸ਼ਨ ਕਮਿਸ਼ਨ ਨੇ ਉਹਨਾਂ ਦੀ ਪਰੋਲ ਜਿਹੜੀ ਆ ਉਹ ਖਤਮ ਕਰ ਦਿੱਤੀ ਹੈ ਸਾਡੀ ਸ਼ਿਕਾਇਤ ਤੇ ਕੋਗਨੀਜੈਂਸ ਲੈਂਦਿਆਂ ਹੋਇਆਂ, ਕਿਉਂਕਿ ਵਾਰ-ਵਾਰ ਸ਼ਿਕਾਇਤਾਂ ਲਿਖੀਆਂ। ਲੇਕਿਨ ਇਸ ਦੇ ਬਾਵਜੂਦ ਵੀ ਧਨ ਦਲ ਦਾ ਜਿਹੜਾ ਇਸਤੇਮਾਲ ਹੋ ਰਿਹਾ ਹੈ, ਜਿਹੜੀ ਇੱਕ ਸਰਕਾਰ ਦੁਆਰਾ ਲਾਟਰੀ ਚੱਲ ਰਹੀ ਹੈ ਜਲੰਧਰ ਵੈਸਟ ਦੇ ਵਿੱਚ, ਲੋਕਾਂ ਨੂੰ ਪੈਸੇ ਦੇ ਕੇ, ਲੋਕਾਂ ਨੂੰ ਸ਼ਰਾਬਾਂ ਪਿਆ ਕੇ ਆਪਦੇ ਵੱਲ ਲੈ ਕੇ ਜਾਣ ਦਾ ਸਿਲਸਿਲਾ ਹਜੇ ਜਾਰੀ ਹੈ। ਸਾਡੀ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਹੈ ਇਸ ਗੱਲ ਤੇ ਕਿ ਇਸ ਤੇ ਵੀ ਅਸੀਂ ਤੁਹਾਨੂੰ ਲਿਖਤੀ ਸ਼ਿਕਾਇਤ ਦੇ ਚੁੱਕੇ ਹਾਂ, ਕਿਰਪਾ ਕਰਕੇ ਇਹਦੇ ਤੇ ਵੀ ਜ਼ਰਾ ਗੌਰ ਫਰਮਾਓ। ਸਮੇਂ ਸਿਰ ਜਿਹੜਾ ਆ ਜਿਹੜੇ ਠੇਕੇ ਨੇ ਜਾਂ ਸਮੇਂ ਸਿਰ ਜਿਹੜਾ ਪੈਸਾ ਵੰਡਣ ਦਾ ਸਿਲਸਿਲਾ ਔਰ ਜਿਹੜੇ ਸਰਕਾਰ ਦੇ ਨੁਮਾਇੰਦੇ ਇੱਥੇ ਘੁੰਮ ਰਹੇ ਨੇ, ਉਹਨਾਂ ਨੂੰ ਇਹ ਨਾ ਹੋਵੇ ਕਿ ਉਹ ਇਸੇ ਤਰ੍ਹਾਂ ਬੈਠੇ ਰਹਿਣ, ਔਰ ਸਾਨੂੰ ਇਹ ਵੀ ਖਦਸ਼ਾ ਹੈ ਕਿ ਸਾਡੇ ਲੋਕਾਂ ਨੂੰ ਬਾਹਰ ਕਰ ਦਿੱਤਾ ਜਾਏਗਾ ਔਰ ਇਹ ਸਾਰੇ ਦੇ ਸਾਰੇ ਲੋਕ ਉਸ ਤੋਂ ਬਾਅਦ ਬੂਥ ਲੁੱਟਣ ਦਾ ਕੰਮ ਕਰਨਗੇ। ਸੋ ਇਹ ਗੱਲ ਦੀ ਸ਼ਿਕਾਇਤ ਵੀ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਕੀਤੀ ਹੈ। ਲੱਗਦਾ ਹੈ ਕਿ ਇਲੈਕਸ਼ਨ ਕਮਿਸ਼ਨ ਇਹਦੇ ਤੇ ਗੌਰ ਫਰਮਾਉਣਗੇ। ਸਰਕਾਰ ਦੀ ਜਿੱਥੋਂ ਤੱਕ ਗੱਲ ਹੈ, ਚਾਹੇ ਭ੍ਰਿਸ਼ਟਾਚਾਰ ਦੀ ਗੱਲ ਲੈ ਲਓ, ਅੱਜ ਚਰਮ ਸੀਮਾ ਤੇ ਭ੍ਰਿਸ਼ਟਾਚਾਰ ਮੁਕਤ ਦੀ ਗੱਲ ਕਰਦੇ ਨੇ, ਅੱਜ ਪੰਜਾਬ ਦੇ ਅੰਦਰ ਚਰਮ ਸੀਮਾ ਤੇ ਭ੍ਰਿਸ਼ਟਾਚਾਰ ਦਾ ਕੰਮ ਚੱਲ ਰਿਹਾ, ਡਬਲ ਹੋ ਗਈ ਫੀਸ, ਲੋਕ ਇਹ ਮਹਿਸੂਸ ਕਰਦੇ ਨੇ। ਡਰੱਗਸ ਦੀ ਗੱਲ, ਪੰਦਰਾਂ ਅਗਸਤ ਨੂੰ ਡਰੱਗਸ ਦੇ ਬਾਰੇ ਹਰਮੰਦਰ ਸਾਹਿਬ ਦੇ ਵਿੱਚ ਕਿਹਾ ਗਿਆ ਸੀ। ਅੱਜ ਸਾਲ ਪੂਰਾ ਹੋਣ ਵਾਲਾ ਹੈ, ਕੇਵਲ ਮੇਰੇ ਖਿਆਲ ਅਠੱਤੀ ਦਿਨ ਬਾਕੀ ਨੇ, ਅਠੱਤੀ ਦਿਨ। ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਸੀ ਕਿ ਇੱਕ ਸਾਲ ਦੇ ਅੰਦਰ ਅੰਦਰ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਮੁਕਤ ਪੰਜਾਬ ਬਣਾ ਦਿਆਂਗੇ, ਲੇਕਿਨ ਮੈਨੂੰ ਲੱਗਦਾ ਕਿ ਨਸ਼ਾ ਚਾਰ ਗੁਣਾ ਇਸ ਪੰਜਾਬ ਦੇ ਅੰਦਰ ਹੋ ਗਿਆ ਹੈ। ਲਾਅ ਐਂਡ ਆਰਡਰ ਦੀ ਸਥਿਤੀ ਤੋਂ ਤੁਸੀਂ ਭਲੀ ਭਾਂਤੀ ਵਾਕਿਫ ਹੋ, ਜਿਸ ਪ੍ਰਕਾਰ ਦੇ ਕੋਈ ਲੁਧਿਆਣਾ ਦਾ ਦਿਨ ਦਿਹਾੜੇ ਹਾਦਸਾ ਔਰ ਪੁਲਿਸ ਕਰਮਚਾਰੀ ਔਰ ਗਾਰਡਸ ਤੁਹਾਡੇ ਹੋਣ ਦੇ ਨਾਲ ਬਾਵਜੂਦ, ਇਹ ਪਹਿਲੀ ਵਾਰੀ ਨਹੀਂ ਹੋਇਆ, ਪਹਿਲਾਂ ਨਕੋਦਰ ਦੀ ਘਟਨਾ ਹੋਈ, ਤੁਸੀਂ ਦੇਖਿਆ ਹੋਣਾ ਕਿ ਸਿਕਿਉਰਿਟੀ ਗਾਰਡਸ ਤੁਹਾਡੇ ਨਾਲ ਹੁੰਦੇ ਆ, ਲੋਕਾਂ ਦਾ ਭੈ ਪੁਲਿਸ ਦਾ ਜਿਹੜਾ ਚੱਕਿਆ ਗਿਆ ਡਰ, ਤੁਹਾਡੇ ਨਾਲ ਸਿਕਿਉਰਿਟੀ ਗਾਰਡ ਹੋਣ ਦੇ ਬਾਵਜੂਦ ਵੀ ਲੋਕ ਤੁਹਾਡੇ ਤੇ ਹਮਲਾ ਕਰ ਦਿੰਦੇ ਨੇ। ਸੋ ਮੇਰੇ ਕਹਿਣ ਦਾ ਮਤਲਬ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਉਹ ਮੁਕੰਮਲ ਜਿਹੜੀ ਹੈ ਉਹਦਾ ਬੁਰਾ ਹਾਲ ਹੈ। ਤੁਸੀਂ ਸਿੱਧੂ ਮੂਸੇਵਾਲੇ ਦੇ ਜਿਹੜੇ ਲੋਕ ਕਾਤਲ ਸਨ ਉਹਨਾਂ ਨੂੰ ਤਾਂ ਸਜ਼ਾ ਕੀ ਦਵਾਉਣੀ ਸੀ, ਸਿੱਧੂ ਮੂਸੇਵਾਲੇ ਦੀ ਇੰਟਰਵਿਊ ਹੀ ਤੁਹਾਨੂੰ ਹਜੇ ਤੱਕ ਨਹੀਂ, ਸੱਤ ਮਹੀਨੇ ਹੋ ਗਏ ਪਤਾ ਚੱਲਿਆ। ਤੁਸੀਂ ਰੋਜ਼ਾਨਾ ਡੇਟ ਲੈ ਰਹੇ ਹੋ ਕਿ ਉਹ ਕਿਹੜੀ ਜੇਲ੍ਹ 'ਚ ਹੋਈ ਹੈ ਔਰ ਜ਼ੀਰੋ ਐਫ ਆਈ ਆਰ ਕੱਟ ਦਿੱਤੀ ਗਈ। ਸਰਕਾਰ ਜ਼ੀਰੋ ਐਫ ਆਈ ਆਰ ਕੱਟਣ ਦੇ ਵਿੱਚ ਮਸ਼ਹੂਰ ਹੈ, ਚਾਹੇ ਕਿਸਾਨ ਦੀ ਹੱਤਿਆ ਹੋਈ ਹੋਵੇ ਚਾਹੇ ਕਿਸੇ ਹੋਰ ਦੀ, ਉਹ ਜ਼ੀਰੋ ਐਫ ਆਈ ਆਰ ਕੱਟ ਕੇ ਆਪਦਾ ਖਹਿੜਾ ਛੁਡਾ ਲੈਂਦੀ। ਕਿਸਾਨ ਸਾਡਾ ਸੜਕਾਂ ਤੇ ਬੈਠਾ ਹੈ। ਜਿਹੜੀ ਇਕਨੋਮੀ ਹੈ, ਮੈਂ ਸਮਝਦਾ ਬੇਸਿਕਲੀ ਇਸ ਐਗਰੀਕਲਚਰ ਬੇਸਡ, ਅਸੀਂ ਸਾਰੇ ਦਾ ਸਾਰਾ ਕਿਸਾਨ ਸਾਡਾ ਸੜਕਾਂ ਤੇ ਬੈਠਾ ਹੈ, ਬਾਰਡਰ ਤੇ ਬੈਠਾ ਹੈ, ਸਰਕਾਰ ਵੱਲੋਂ ਕਿਸੇ ਪ੍ਰਕਾਰ ਦਾ ਕੋਈ ਉਪਰਾਲਾ ਨਹੀਂ ਕੀਤਾ ਜਾ ਰਿਹਾ। ਹੁਣ EMPLOYEES unions ਰਹਿ ਗਈਆਂ। ਮੈਨੂੰ ਲੱਗਦਾ ਕਿ ਮੈਂ ਰੋਜ਼ਾਨਾ ਡੇਢ ਡੇਢ ਘੰਟਾ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣ ਤੇ ਲੱਗ ਜਾਂਦਾ। ਪੂਰਾ ਜਲੰਧਰ ਮੁਕੰਮਲ ਤੌਰ ਤੇ ਬੰਦ ਕੀਤਾ ਪਿਆ ਹੈ, ਕਿਉਂਕਿ ਸਾਰੀਆਂ EMPLOYEES union, ਜਿਨ੍ਹਾਂ ਲੋਕਾਂ ਨਾਲ ਇਹਨਾਂ ਨੇ ਵਾਅਦੇ ਕੀਤੇ ਸਨ ਕਿ ਮੈਂ ਇੱਕ ਅਧਿਆਪਕ ਦਾ ਪੁੱਤਰ ਹਾਂ ਔਰ ਮੈਂ EMPLOYEES ਭਰਾਵਾਂ ਦੀ ਸਾਰੀਆਂ ਦਿੱਕਤਾਂ ਜਾਂਦੀਆਂ, ਚਾਹੇ ਕੋਈ ਡੀਏ ਵਾਲਾ ਹੈ, ਚਾਹੇ ਕੋਈ ਟੀਚਰਸ ਹੈ, ਚਾਹੇ ਕੋਈ ਪਟਵਾਰ ਯੂਨੀਅਨ ਹੈ, ਸਾਰਾ ਮੇਰਾ ਖਿਆਲ ਧਰਨੇ ਦੀ ਇਹ ਮੇਰਾ ਖਿਆਲ ਹੱਬ ਬਣਾ ਦਿੱਤਾ ਗਿਆ ਜਲੰਧਰ, ਔਰ ਜਿੱਥੇ ਸੀਐਮ ਸਾਹਿਬ ਜਾਂਦੇ ਆ, ਸਾਰੀਆਂ ਸੜਕਾਂ ਰੋਕ ਲਿੱਤੀਆਂ ਜਾਂਦੀਆਂ ਔਰ ਐ ਲੱਗਦਾ ਕਿ ਜਿਵੇਂ ਕਰਫਿਊ ਲੱਗਿਆ ਹੁੰਦਾ ਹੈ ਸਾਡੇ ਜਲੰਧਰ ਦੇ ਵਿੱਚ। ਸਰਕਾਰੀ ਸਕੀਮਾਂ ਸਾਰੇ ਦੀਆਂ ਸਾਰੀਆਂ ਮੁਕੰਮਲ ਤੌਰ ਤੇ ਠੱਪ। ਕਦੇ ਕਹਿੰਦੇ ਆਟਾ ਦੇਵਾਂਗੇ, ਕਦੇ ਸ਼ਗਨ ਸਕੀਮਾਂ ਬੰਦ ਨੇ, ਕਿਉਂਕਿ ਇਕਨੋਮੀ ਦਾ ਮਾੜਾ ਹਾਲ ਹੈ। ਛਿਆਹਠ ਸਤਾਹਠ ਹਜ਼ਾਰ ਕਰੋੜ ਰੁਪਇਆ ਕਰਜ਼ਾ ਲੈ ਚੁੱਕੀ ਹੈ ਸਰਕਾਰ, ਸਾਢੇ ਤਿੰਨ ਲੱਖ ਕਰੋੜ ਰੁਪਏ ਦਾ ਪੰਜਾਬ ਦੇ ਸਿਰ ਕਰਜ਼ਾ ਹੋ ਚੁੱਕਿਆ ਹੈ। ਸੋ ਜਿਸ ਪ੍ਰਕਾਰ ਦੇ ਹਾਲਾਤ ਬਣਦੇ ਜਾ ਰਹੇ ਅੱਗੇ, ਔਰ ਕੋਈ ਇਨਫਰਾਸਟ੍ਰਕਚਰ ਪੰਜਾਬ ਦੀ ਸਰਕਾਰ ਨੇ ਹਜੇ ਤੱਕ ਕ੍ਰੀਏਟ ਨਹੀਂ ਕੀਤਾ ਵੀ ਉਸ ਸਾਢੇ ਛਿਆਹਠ ਹਜ਼ਾਰ ਕਰੋੜ ਰੁਪਏ ਦੇ ਨਾਲ ਕੋਈ ਸੜਕ ਬਣਾ ਦਿੱਤੀ ਹੋਵੇ, ਕੋਈ ਕਾਲਜ ਬਣਾ ਦਿੱਤਾ ਹੋ ਗਿਆ ਹੋਵੇ, ਕੋਈ ਮੈਡੀਕਲ ਕਾਲਜ ਬਣਾ ਦਿੱਤਾ ਗਿਆ। ਇਨਫਰਾਸਟ੍ਰਕਚਰ ਕ੍ਰੀਏਟ ਕੀਤੇ ਬਿਨਾ ਇਹ ਕਰਜ਼ਾ ਸਾਡੇ ਸਿਰ ਚੜ੍ਹ ਚੁੱਕਿਆ ਔਰ ਸਾਨੂੰ ਇਸ ਗੱਲ ਦੀ ਬੜੀ ਚਿੰਤਾ ਹੈਗੀ ਹੈ। ਜਿੱਥੋਂ ਤੱਕ ਸਕੀਮ ਦੀ ਗੱਲ ਹੈ, ਜਿਹੜਾ ਦਿੱਲੀ ਨੇ ਸਾਨੂੰ ਪੈਸਾ ਦੇਣਾ ਹੈ, ਜਿਹੜਾ ਸਾਡਾ ਫਰਜ਼ ਬਣਦਾ ਹੈ, ਕੋਈ ਦਿੱਲੀ ਸਾਡੇ ਤੇ ਅਹਿਸਾਨ ਨਹੀਂ ਕਰਦੀ, ਲੇਕਿਨ ਉਹ ਵੀ ਸਰਕਾਰ ਦੀਆਂ ਨਾਕਾਮੀਆਂ ਕਰਕੇ ਸਕੂਲ ਆਫ ਐਮੀਨੈਂਸ ਦੀ, ਉਹ ਕਹਿੰਦੇ ਆ ਸਕੂਲ ਪੰਜ ਸੌ, ਮੇਰਾ ਖਿਆਲ ਸਾਡੇ ਕੋਲੇ ਤਕਰੀਬਨ ਤਕਰੀਬਨ ਸਾਡਾ ਇਸ ਸਕੀਮ ਦੇ ਤਹਿਤ ਸਾਢੇ ਪੰਜ ਸੌ ਕਰੋੜ ਰੁਪਏ ਦੇ ਲਗਭਗ ਜਿਹੜਾ ਉਹ ਸਾਡਾ ਸਰਕਾਰ ਨੇ ਰੋਕ ਲਿਆ, ਕੇਂਦਰ ਦੀ ਸਰਕਾਰ ਨੇ, ਕਿਉਂਕਿ ਇਹ ਆਪਣੀ ਸਕੀਮ ਨਾਲ ਚੱਲਦੇ ਕਿ ਅਸੀਂ ਸਕੂਲ ਆਫ ਐਮੀਨੈਂਸ ਬਣਾਵਾਂਗੇ, ਕੇਂਦਰ ਉਸ ਸਕੀਮ ਦਾ ਨਾਮ ਕੋਈ ਹੋਰ ਦੇਣਾ ਚਾਹੁੰਦਾ ਹੈ। ਸੋ ਇਸ ਗੱਲ ਦੇ ਪਿੱਛੇ ਸਾਡਾ ਜਿਹੜਾ ਪੰਜਾਬ ਹੈ, ਉਹ ਇਹਨਾਂ ਕਰਕੇ ਵੀ ਸਾਡਾ ਪਿੱਛੇ ਜਾ ਰਿਹਾ ਹੈ।